ਪੋਹ ਦਾ ਮਹੀਨਾ ਦਸੰਬਰ, ਰਾਤਾਂ ਠਰੀਆਂ ਹੋਈਆਂ, ਦਿਨ ਕਾਲੇ। ਇਹਨਾਂ ਦਿਨ ਰਾਤਾਂ ਦੇ ਵਿੱਚ ਲੋਕ ਠਰ ਠਰਾਉਂਦੇ ਹੋਏ ਨਜ਼ਰ ਆਉਂਦੇ ਨੇ। ਜੋ ਆਮ ਇਨਸਾਨ ਨੇ ਠੰਡ ਤੋਂ ਬਚਣ ਦੇ ਲਈ ਦਿਨੇ ਅੱਗ ਦਾ ਸਹਾਰਾ ਲਾ ਲੈਂਦੇ ਨੇ, ਧੂਣੀ ਬਾਲ ਲੈਂਦੇ ਨੇ, ਪਰ ਜੋ ਰਾਤਾਂ ਅਸਮਾਨ ਥੱਲੇ ਕੱਟਣੀਆਂ ਪੈਣ ਕਹਿੰਦੇ ਤਾਂ ਬੜੀ ਹੀ ਮੁਸ਼ਕਲ ਹੋ ਜਾਂਦੀ ਆ, ਜਿਸ ਨੂੰ ਦੇਖਦੇ ਹੋਏ ਸਰਕਾਰਾਂ ਤੇ ਪ੍ਰਸ਼ਾਸਨ ਦੇ ਵੱਲੋਂ ਰਹਿਣ ਬਸੇਰਿਆਂ ਦਾ ਨਿਰਮਾਣ ਕੀਤਾ ਗਿਆ ਸੀ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਵੀ ਉਪਲੀ ਰੋਡ ਸੰਗਰੂਰ ਵਿਖੇ ਰਹਿਣ ਬਸੇਰਾ ਬਣਾਇਆ ਗਿਆ ਸੀ, ਉਹਨਾਂ ਲਈ ਬਣਾਇਆ ਗਿਆ ਸੀ ਜਿਨ੍ਹਾਂ ਦੇ ਘਰ ਨਹੀਂ ਹੈਗੇ, ਜੋ ਠੰਡਾਂ ਦੇ ਵਿੱਚ ਉਹ ਕਹਿੰਦੇ ਨੇ ਕਿ ਰਾਤਾਂ ਕੱਟਣ ਦੇ ਲਈ ਇਸ ਜਗ੍ਹਾ ਨੂੰ ਬਣਾਇਆ ਗਿਆ। ਅਸੀਂ ਇਸ ਸਮੇਂ ਉਪਲੀ ਰੋਡ ਸੰਗਰੂਰ ਖੜੇ ਹਾਂ, ਤੁਸੀਂ ਵੇਖ ਵੀ ਸਕਦੇ ਹੋ ਸ਼ਹਿਰੀ ਬੇਘਰਾਂ ਲਈ ਸਹਾਰਾ ਆਸਰਾ, ਯਾਨੀ ਕਿ ਆਖਿਆ ਜਾਵੇ ਨਗਰ ਕੌਂਸਲ ਸੰਗਰੂਰ ਦੇ ਵੱਲੋਂ ਉਹਨਾਂ ਲੋਕਾਂ ਦੇ ਲਈ ਇਹ ਸ਼ੈਲਟਰ ਬਣਾਇਆ ਗਿਆ ਸੀ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ, ਕਿਉਂਕਿ ਰਾਤਾਂ ਕੱਟਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ ਠੰਡ ਦੇ ਵਿੱਚ। ਪਰ ਸੰਗਰੂਰ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਓ ਜਾਂ ਫਿਰ ਸਰਕਾਰ ਦੀ ਨਲਾਇਕੀ ਕਹਿ ਲਓ, ਪਹਿਲਾਂ ਤਾਂ ਸ਼ਹਿਰ ਤੋਂ ਬਣਿਆ ਦੂਰ, ਆਮ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਬੇਸਹਾਰਾ ਰਹਿਣ ਬਸੇਰਾ ਹੈ ਕਿੱਥੇ ਆ। ਜੇਕਰ ਪਤਾ ਲੱਗੇ, ਕੋਈ ਕਿਤੋਂ ਨਾ ਕਿਤੇ ਪੁੱਛ ਕੇ ਆ ਜੇ, ਤਾਂ ਜਦੋਂ ਇਸ ਜਗ੍ਹਾ ਦੇ ਉੱਤੇ ਆਊਗਾ ਤਾਂ ਹੈਰਾਨ ਹੋ ਜਾਊਗਾ। ਆਹ ਗੇਟ ਆ, ਮੇਨ ਗੇਟ, ਇਹਨੂੰ ਤਾਲਾ ਨਹੀਂ ਮਾਰਿਆ ਹੋਇਆ, ਤੁਸੀਂ ਵੇਖ ਸਕਦੇ ਹੋ ਤਾਲਾ ਨਹੀਂ ਹੈਗਾ, ਵੈਲਡਿੰਗ ਹੀ ਕਰ ਦਿੱਤਾ ਗਿਆ, ਵੈਲਡਿੰਗ ਕਰ ਦਿੱਤਾ ਗਿਆ ਪੱਕੇ ਤੌਰ ਤੇ ਵੀ ਕੋਈ ਵੀ ਵਿਅਕਤੀ ਇਸ ਜਗ੍ਹਾ ਦੇ ਵਿੱਚ ਨਾ ਆਵੇ, ਕਿਉਂਕਿ ਪਿਛਲੀਆਂ ਸਰਕਾਰਾਂ ਦਰਮਿਆਨ ਜੋ ਬੇਸਹਾਰਾ ਲੋਕਾਂ ਦੇ ਲਈ ਇਹ ਰਹਿਣ ਬਸੇਰਾ ਬਣਿਆ ਸੀ, ਪਰ ਹੁਣ ਬੰਦ ਕਰ ਦਿੱਤਾ ਗਿਆ। ਸਾਡੇ ਨਾਲ ਕਾਂਗਰਸ ਪਾਰਟੀ ਦੇ ਮੁੱਖ ਬੁਲਾਰੇ ਹਰਪਾਲ ਸਿੰਘ ਸੋਨੂ ਖੜੇ ਨੇ। ਸੋਨੂ ਜੀ, ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਪਿਛਲੀ ਸਰਕਾਰ ਦੇ ਸਮੇਂ ਵੇਖਿਆ ਸੀ ਕਿ ਰਹਿਣ ਬਸੇਰਾ ਬਣਾਇਆ ਗਿਆ ਸੀ ਉਹਨਾਂ ਲਈ ਜੋ ਸੜਕਾਂ ਤੇ, ਬੱਸ ਅੱਡਿਆਂ ਤੇ, ਰੇਲਵੇ ਸਟੇਸ਼ਨਾਂ ਤੇ ਠੱਡ ਠਰਾਉਂਦੇ ਹੋਏ ਨਜ਼ਰ ਆਉਂਦੇ ਸੀ।
ਬਿਲਕੁਲ ਸਿੱਧੂ ਸਾਹਿਬ, ਮੈਨੂੰ ਵੀ ਅੱਜ ਆ ਕੇ ਦੇਖਿਆ ਤੁਹਾਨੇ, ਜਦੋਂ ਤੁਹਾਡੇ ਮਾਧਿਅਮ ਨਾਲ ਹੀ ਮੈਨੂੰ ਪਤਾ ਲੱਗਿਆ ਕਿ ਵੀ ਇਹ ਇੰਨਾ ਵਧੀਆ ਤਰੀਕੇ ਦੇ ਨਾਲ ਨਗਰ ਕੌਂਸਲ ਵੱਲੋਂ ਜਿਹੜਾ ਰੈਣ ਬਸੇਰਾ ਬਣਾਇਆ ਗਿਆ ਸੀਗਾ, ਤੇ ਬੜੀ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਇਸ ਨੂੰ ਬੰਦ ਤਾਂ ਲੋਕ ਤਾਂ ਕੀ ਲਾਣਾ ਸੀ, ਇਹਨੂੰ ਵੈਲਡਿੰਗ ਜਿਹੜਾ ਕੀਤਾ ਗਿਆ। ਗੱਲ ਕੀ ਹੈ, ਵਜ੍ਹਾ ਕੀ ਹੈ, ਹਜੇ ਇਸ ਗੱਲ ਦਾ ਨਹੀਂ ਪਤਾ ਹੈਗਾ। ਲੇਕਿਨ ਜਦੋਂ ਸਰਕਾਰਾਂ ਕੁਝ ਚੀਜ਼ਾਂ ਆਮ ਲੋਕਾਂ ਲਈ ਬਣਾਉਂਦੀਆਂ ਨੇ, ਸਰਕਾਰਾਂ ਵੀ ਤਾਂ ਹੀ ਬਣਦੀਆਂ ਨੇ ਜੇ ਲੋਕਾਂ ਨੂੰ ਸਹੂਲਤਾਂ ਦਿੰਦੀਆਂ ਨੇ, ਤੇ ਜੇ ਕੋਈ ਸਹੂਲਤ ਲੋਕਾਂ ਸਰਕਾਰਾਂ ਵੱਲੋਂ ਦਿੱਤੀ ਗਈ ਹੈ ਤਾਂ ਉਹ ਸਹੂਲਤ ਨੂੰ ਵੈਲਡਿੰਗ ਕਰਕੇ ਬੰਦ ਕੀਤਾ ਗਿਆ। ਬੜੇ ਅਫਸੋਸ ਦੀ ਗੱਲ ਹੈ ਵੀ ਇਹ ਪ੍ਰਸ਼ਨ ਨਗਰ ਕੌਂਸਲ ਨੂੰ ਵੀ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਹੈ ਕਿ ਵੀ ਇਸ ਨੂੰ ਬੰਦ ਕਿਉਂ ਕੀਤਾ ਗਿਆ ਹੈਗਾ। ਐਡੀ ਸਰਦੀ ਦਾ ਕੰਮ ਹੈ।
ਇੰਨੇ ਠੰਡ ਹੈ, ਤੁਹਾਨੂੰ ਦੇਖ ਰਹੇ ਹੋ, ਰਾਤ ਨੂੰ ਧੁੰਦਾਂ ਆਉਂਦੀਆਂ ਨੇ, ਬੰਦੇ ਨੂੰ ਬੰਦਾ ਨਹੀਂ ਦਿਖਦਾ ਹੈਗਾ। ਤੇ ਤੁਸੀਂ ਇਹ ਦੇਖੋ ਵੀ ਲੋਕ ਜਿਹੜੇ ਨੇ ਉਹ ਕੋਈ ਸੜਕਾਂ ਤੇ ਪੈਂਦੇ ਨੇ, ਕੋਈ ਸਟੇਸ਼ਨਾਂ ਤੇ ਪੈਂਦੇ ਨੇ, ਕੋਈ ਬੱਸ ਸਟੈਂਡ ਤੇ ਪੈਂਦੇ ਨੇ, ਵੀ ਯਾਨੀ ਕਿ ਲੋਕਾਂ ਵਾਸਤੇ ਬਣਾਇਆ ਗਿਆ, ਇਹਨੂੰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ ਹੈਗਾ? ਦੂਜੀ ਗੱਲ ਸਿੱਧੂ ਸਾਹਿਬ, ਤੁਸੀਂ ਦੇਖੋ ਵੀ ਆਪਣਾ ਲੋਕ ਜਿਹੜਾ ਆਪਣਾ ਸ਼ਹਿਰ ਜਿਹੜਾ ਹੈ ਸੰਗਰੂਰ, ਉਹ ਮੈਡੀਕਲ ਦਾ ਹੱਬ ਬਣ ਚੁੱਕਿਆ ਹੈਗਾ। ਚਾਹੇ ਪੀਜੀਆਈ ਦੀ ਗੱਲ ਕਰੀਏ, ਚਾਹੇ ਕੈਂਸਰ ਹਸਪੀਟਲ ਦੀ ਗੱਲ ਕਰੀਏ, ਅਦਰ ਸਟੇਟ ਦੇ ਵਿੱਚੋਂ ਲੋਕ ਆਉਂਦੇ ਨੇ, ਆ ਕੇ ਇੱਥੇ ਆਪਣਾ ਇਲਾਜ ਕਰਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਨਾਲ ਮਰੀਜ਼ ਦੇ ਨਾਲ ਲੋਕ ਆਉਂਦੇ ਨੇ ਤਾਂ ਉਹ ਵਿਚਾਰੇ ਉਹਨਾਂ ਨੂੰ ਰਹਿਣ ਵਾਸਤੇ ਜਿਹੜਾ ਹੈ ਘਰ ਨਹੀਂ ਮਿਲਦਾ ਹੈਗਾ। ਜੇ ਰਹਿਣ ਵਾਸਤੇ ਜਾਂ ਤਾਂ ਉਹ ਵਿਚਾਰੇ ਹਸਪਤਾਲਾਂ ਦੇ ਬਾਹਰ ਪੈਂਦੇ ਨੇ ਜਾਂ ਫਿਰ ਕਿਸੇ ਨੂੰ ਲਿਹਾਜ਼ ਦੇ ਵਿੱਚ ਜਾ ਕੇ ਪੈਂਦੇ ਨੇ। ਕਿਉਂ ਨਹੀਂ ਉਹਨਾਂ ਲੋਕਾਂ ਵਾਸਤੇ ਜਿਹੜਾ ਇਹ ਰਹਿਣ ਬਸੇਰਾ ਖੋਲ੍ਹਿਆ ਜਾਂਦਾ ਹੈਗਾ? ਕਿਉਂ ਲੋਕਾਂ ਦੀ ਸਹੂਲਤ ਵਾਸਤੇ ਜਿਹੜੀ ਚੀਜ਼ ਬਣੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਇੱਥੋਂ ਨਗਰ ਜਿਹੜਾ ਇੱਥੋਂ ਜਿਹੜਾ ਹਸਪੀਟਲ ਹੈ ਜਾਂ ਹੋਰ ਹੈ, ਉਹ ਬਾਹਲੀ ਦੂਰ ਤਾਂ ਹੈ ਨਹੀਂਗਾ। ਦੂਸਰੀ ਗੱਲ, ਜਿਹੜੇ ਵਿਚਾਰਿਆਂ ਦੇ ਘਰ ਦੇ ਉੱਤੇ ਛੱਤ ਨਹੀਂ ਹੈਗੀ, ਇੰਨਾ ਸੋਹਣਾ ਬਣਾਇਆ ਗਿਆ ਵੀ ਅੰਦਰ ਵੀ ਮੈਂ ਦੇਖਿਆ ਹੈ, ਮੈਨੂੰ ਯਾਦ ਹੈ ਕਿ ਵੀ ਸਿੱਧੂ ਸਾਹਿਬ, ਇਹ ਜਦੋਂ ਪਿਛਲੀ ਕਾਂਗਰਸ ਪਾਰਟੀ ਦੀ ਸਾਡੀ ਸਰਕਾਰ ਸੀਗੀ ਤੇ ਮਾਨਯੋਗ ਵਿਜੇਂਦਰ ਸਿੰਗਲਾ ਜੀ ਨੇ ਨਗਰ ਕੌਂਸਲ ਨੂੰ ਹਦਾਇਤ ਦਿੱਤੀ ਤੇ ਖੋਲ੍ਹਿਆ ਵੀ ਗਿਆ ਬੜੇ ਵਧੀਆ ਤਰੀਕੇ ਨਾਲ, ਜਿਹਦੇ 'ਚ ਕੋਈ ਘਾਟ ਸੀਗੀ ਉਹਨੂੰ ਪੂਰਾ ਵੀ ਕੀਤਾ ਗਿਆ। ਤੇ ਹੁਣ ਮੈਂ ਬੜੇ ਅਫਸੋਸ ਦੀ ਗੱਲ ਹੈ ਕਿ ਹੁਣ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਆਪਣਾ ਮੁੱਖ ਮੰਤਰੀ ਸਾਹਿਬ ਦਾ ਸ਼ਹਿਰ, ਬੀਬੀ ਆਪ ਨਰਿੰਦਰ ਕੌਰ ਭਰਾਜ ਇੱਥੋਂ ਐਮਐਲਏ ਨੇ, ਕਿ ਉਹਨਾਂ ਨੂੰ ਇਹ ਚੀਜ਼ਾਂ ਹੁਣ ਦਿਖਾਈ ਨਹੀਂ ਦੇ ਰਹੀਆਂ ਹੈਗੀਆਂ? ਲੋਕਾਂ ਦੇ ਟੈਕਸ ਦਾ ਪੈਸਾ ਇੰਨਾ, ਤੁਸੀਂ ਇੰਨੀ ਸੋਹਣੀ ਕਲੋਨੀ ਹੈ, ਇੰਨੀ ਖੂਬਸੂਰਤ ਕਲੋਨੀ ਹੈ, ਇਹ ਇੱਥੇ ਬਣਾਇਆ ਗਿਆ ਇਹ, ਤੇ ਇਸ ਨੂੰ ਖੋਲ੍ਹਿਆ ਕਿਉਂ ਨਹੀਂ ਜਾ ਰਿਹਾ ਹੈਗਾ? ਤੇ ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿ ਵੀ ਇਸ ਨੂੰ ਖੋਲ੍ਹਿਆ ਜਾਵੇ। ਲੋਕਾਂ ਦੀ ਸਹੂਲਤ ਲਈ ਜੇ ਬਣਾਇਆ ਗਿਆ ਹੈ, ਤਾਂ ਫਿਰ ਇਹਨੂੰ ਕਿਉਂ ਨਹੀਂ ਇਸਤੇਮਾਲ ਕੀਤਾ ਜਾਂਦਾ? ਦੂਜੀ ਗੱਲ ਵੀ ਇਹ ਵੈਲਡਿੰਗ ਕਰਨ ਦਾ ਕੀ ਮਤਲਬ ਹੋਇਆ? ਵੀ ਇਹਨੂੰ ਬੰਦ ਤਾਂ ਲੋਕ ਤਾਂ ਹੁਣ ਲੋਕ ਤਾਂ ਲੱਗਿਆ ਜਾ ਸਕਦਾ ਹੈ, ਲੇਕਿਨ ਵੈਲਡਿੰਗ ਹੁਣ ਇੱਕ ਸੇਵਾਦਾਰ ਹੈ ਵਿਚਾਰਾ, ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਦਾ, ਛੋਟੇ ਹੁੰਦੇ ਦੇਖਦੇ ਆ ਰਹੇ ਹਾਂ। ਇਹਦੇ ਘਰ ਇਹਦਾ ਕੋਈ ਪਰਿਵਾਰ ਨਹੀਂ, ਕੋਈ ਇਹਦੇ ਛੱਤ ਨਹੀਂ ਹੈਗੀ ਤੇ ਇਹ ਬੰਦਾ ਵਿਚਾਰਾ ਅੰਦਰ ਜਾਂਦਾ ਹੈ, ਸਫਾਈ ਸਫੂਈ ਕਰਦਾ। ਚਲੋ ਡੀਸੀ ਸਾਹਿਬ ਤੋਂ ਇਹਨੇ ਮਨਜ਼ੂਰੀ ਲਿੱਤੀ ਹੈ, ਡੀਸੀ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਰਹਿ ਸਕਦੇ ਹੋ, ਤੇ ਵਿਚਾਰਾ ਇਹ ਕਿੱਥੋਂ ਖਾਂਦਾ ਹੋਊਗਾ, ਕਿੱਥੋਂ ਪੀਂਦਾ ਹੋਊਗਾ? ਤੇ ਤੁਸੀਂ ਦੇਖੋ ਇਹਦੀ ਫਿਰ ਵੀ ਸੰਭਾਲ ਕਰੀ ਬੈਠਾ ਹੈ। ਮੈਂ ਅੰਦਰ ਜਾ ਕੇ ਦੇਖਿਆ, ਮੈਂ ਅੰਦਰ ਜਾ ਕੇ ਵੀ ਕਿਹੋ ਜਿਹਾ ਬਣਿਆ ਅੰਦਰ, ਬਹੁਤ ਸੋਹਣਾ ਇਹਨੇ ਵਿਚਾਰੇ ਨੇ ਸਫਾਈ ਸਫੂਈ ਕਰ ਰੱਖੀ ਹੈ।
ਕਮੀ ਕਿੱਥੇ ਲੱਗਦੀ ਹੈ? ਕਿਉਂਕਿ ਮੈਂ ਪਹਿਲਾਂ ਵੀ ਆਖਿਆ ਕਿ ਰਹਿਣ ਬਸੇਰੇ ਦਾ ਜੋ ਬੋਰਡ ਆ, ਨਾ ਤਾਂ ਭਗਤ ਸਿੰਘ ਚੌਂਕ 'ਚ ਆ, ਨਾ ਰੋਡ ਦੇ ਉੱਤੇ ਆ, ਵੀ ਕਿਸੇ ਜੇ ਰਾਤ ਕੱਟਣੀ ਹੈ ਕਿਸੇ ਨੇ ਤਾਂ ਭੁੱਲ ਭੁਲੇਖੇ ਇੱਧਰ ਹੀ ਆ ਜਾਵੇ।
ਜਿਵੇਂ ਆਪਾਂ ਜੇ ਕਿਹਾ ਜਾਵੇ ਤੇ ਨੀਤ ਦੇ ਵਿੱਚ ਖੋਟ ਹੈ ਇਹਨਾਂ ਦੇ। ਜਿਹੜੇ ਸਰਕਾਰ ਹੈ ਇਹ ਖੋਟ ਵਾਲੀ ਹੈ। ਉਹਨਾਂ ਨੂੰ ਇਹ ਕਿਉਂ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਇੱਥੇ ਇਹ ਨਗਰ ਕੌਂਸਲ ਵੱਲੋਂ ਬਣਾਇਆ ਗਿਆ, ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜੇ ਇੱਥੇ ਦੇ ਈਓ ਸਾਹਿਬ ਨੇ, ਕਿ ਉਹ ਸਵੇਰੇ ਚਾਹ ਦਾ ਕੱਪ ਪੀ ਕੇ, ਦੁਪਹਿਰ ਦੀ ਰੋਟੀ ਖਾ ਕੇ, ਸ਼ਾਮ ਨੂੰ ਚਾਹ ਦਾ ਕੱਪ ਪੀ ਕੇ ਅੱਖਾਂ ਮੀਚ ਕੇ ਚਲੇ ਜਾਂਦੇ ਨੇ? ਉਹਨਾਂ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਆ ਕੇ ਇਹ ਮੈਂ ਦੇਖਾਂ ਵੀ ਇਹਦੇ 'ਚ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਰੱਖੇ ਜਾਣ, ਠੀਕ ਹੈ, ਤੇ ਉਹ ਇਹਦੀ ਸਫਾਈ ਕਰੇ ਲੋਕਾਂ ਨੂੰ। ਜੇ ਲੋਕ ਉਰੇ ਕੋਈ ਆਂਦਾ, ਐਵੇਂ ਨਹੀਂ ਮੈਂ ਕਹਿੰਦਾ ਵੀ ਹਰ ਕਿਸੇ ਨੂੰ ਆ ਕੇ ਇੱਥੇ ਬਿਠਾਇਆ ਜਾਵੇ।
ਆਇਡੈਂਟੀ ਕਾਰਡ ਉਹਨਾਂ ਦਾ ਦੇਖਿਆ ਜਾਵੇ, ਵੋਟ ਕਾਰਡ ਦੇਖਿਆ ਜਾਵੇ, ਆਧਾਰ ਕਾਰਡ ਦੇਖਿਆ ਜਾਵੇ ਤੇ ਉਸ ਬੰਦੇ ਨੂੰ ਪੱਕੇ ਤੌਰ ਤੇ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ, ਫਿਰ ਉਹਨੂੰ ਇੱਥੇ ਰੱਖਿਆ ਜਾਵੇ। ਗੱਲ ਉੱਥੇ ਹੀ ਆ ਜਾਂਦੀ ਸਿੱਧੂ ਸਾਹਿਬ, ਫਿਰ ਲੋਕਾਂ ਦੇ ਟੈਕਸ ਦੇ ਪੈਸੇ ਦੀ ਬਰਬਾਦੀ ਕਿਉਂ? ਕਿਉਂ ਲੋਕਾਂ ਦੇ ਪੈਸੇ ਦੀ ਬਰਬਾਦੀ ਕਰਕੇ ਇੰਨੀਆਂ ਸੋਹਣੀਆਂ ਚੀਜ਼ਾਂ ਬਣਾਈ ਜਾਂਦੀਆਂ ਨੇ? ਤੇ ਜੇ ਕੋਈ ਸਰਕਾਰ ਚੰਗਾ ਕੰਮ ਕਰ ਰਹੀ ਹੈ, ਪਿਛਲੀਆਂ ਸਰਕਾਰਾਂ ਨੇ ਕੀਤਾ, ਇਹਨੂੰ ਵਧੀਆ ਬਣਾਇਆ, ਤਾਂ ਹੁਣ ਮੌਜੂਦਾ ਸਰਕਾਰ ਕਿਉਂ ਇਸ ਦਾ ਧਿਆਨ ਨਹੀਂ ਰੱਖ ਰਹੀ ਹੈਗੀ?
ਧਿਆਨ ਨਹੀਂ ਰੱਖ ਰਹੀ, ਬਿਲਕੁਲ। ਤੇ ਕਹਿੰਦੇ ਨੇ ਕਿ ਪੁਰਾਣੀਆਂ ਸਰਕਾਰਾਂ ਨੇ ਰੈਣ ਬਸੇਰਾ ਬਣਾਇਆ ਗਿਆ ਸੀ, ਮਿਊਨਿਸਪਲ ਕਮੇਟੀ ਦੇ ਅੰਡਰ ਆਉਂਦਾ, ਪਰ ਕੋਈ ਵੀ ਅਧਿਕਾਰੀ ਦੀ ਗੱਲ ਕਰ ਲਈਏ ਤਾਂ ਸਾਰ ਲੈਣ ਦੇ ਲਈ ਨਹੀਂ ਪਹੁੰਚਿਆ। ਇੱਕ ਵਾਰ ਜਦੋਂ ਇਸ ਨੂੰ ਰੰਗ ਰੋਗਨ ਹੋ ਗਿਆ ਸੀ, ਚਮਕ ਗਿਆ ਸੀ, ਉਸ ਤੋਂ ਬਾਅਦ ਤਾਂ ਰੱਬ ਹੀ ਰਾਖਾ। ਸਾਡੇ ਨਾਲ ਪ੍ਰਧਾਨ ਜੀ ਖੜੇ ਨੇ, ਕਨਵੀਨਰ ਨੇ ਪੰਜਾਬੀ ਸੈਨਾ ਦੇ। ਪ੍ਰਧਾਨ ਜੀ, ਕਿਸ ਤਰ੍ਹਾਂ ਵੇਖਦੇ ਹੋ? ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਕਿ ਹੁਣ ਤਾਂ ਕਹਾਵਤ ਵੀ ਚਿੱਟਾ ਹਾਥੀ ਬਣ ਗਿਆ।
ਬਿਲਕੁਲ ਜੀ, ਸਿਆਣੇ ਕਹਿੰਦੇ ਨੇ ਇੱਕ ਆਸਰੇ ਦਾ ਸਹਾਰਾ, ਇੱਕ ਆਸਰੇ ਵਾਲੇ ਦਾ ਸਹਾਰਾ। ਆਸਰੇ ਵਾਲਾ ਹੈ ਪਰਮਪਿਤਾ ਪ੍ਰਮਾਤਮਾ, ਇਹ ਆਸਰਾ ਹੈ। ਬੇਘਰ ਨੇ ਜਿਹੜੇ ਇਸ ਠੰਡ ਦੇ ਵਿੱਚ ਜਿਹਨੇ ਰਾਤ ਕੱਟਣੀ ਹੁੰਦੀ ਆ, ਫੁੱਟਪਾਥ ਤੇ ਸੌਂਦੇ ਨੇ, ਸਰਕਾਰ ਵੱਲੋਂ ਬਹੁਤ ਸਾਰਾ ਪੈਸਾ ਲਾ ਕੇ ਇਸ ਨੂੰ ਆਸਰਾ ਘਰ ਕਹਿ ਲਈਏ, ਬੇਘਰਾਂ ਲਈ ਰਾਤ ਕੱਟਣ ਦਾ ਜਿਹੜਾ ਆਸਰਾ ਸੀ ਉਹ ਬਣਾਇਆ ਸੀ। ਪਰ ਇੱਥੇ ਮੈਂ ਇੱਕ ਗੱਲ ਦੱਸ ਦਿਆਂ ਕਿ ਪ੍ਰਸ਼ਾਸਨ ਦੀ ਨਾ ਸੂਰਤ, ਉਹ ਸਿਆਣੇ ਕਹਿੰਦੇ ਨੇ ਵੀ ਨਾ ਸੂਰਤ ਬੁਰੀ ਹੈ ਨਾ ਸੀਰਤ ਬੁਰੀ ਹੈ, ਬੁਰੇ ਉਹ ਹੈ ਜਿਨਕੀ ਨੀਅਤ ਬੁਰੀ ਹੈ। ਸਮੁੱਚੇ ਪ੍ਰਸ਼ਾਸਨ ਦੀ ਨੀਅਤ ਮਾੜੀ ਹੈ, ਉਹਨਾਂ ਨੂੰ ਉਹ ਵੈਲਡਿੰਗ ਨਹੀਂ ਦਿਸਦੀ। ਵੈਲਡਿੰਗ ਕਰਨ ਦਾ ਤਾਂ ਕਿਸੇ ਕੋਲੇ ਅਧਿਕਾਰ ਹੀ ਹੈ ਨਹੀਂ। ਤਾਲਾ ਲਾ ਦਿਓ ਤੁਸੀਂ, ਇੱਥੇ ਬੰਦਿਆਂ ਦਾ ਬੰਦੋਬਸਤ ਕਰੋ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਦੱਸ ਦਿਆਂ, ਵੀਆਈਪੀ ਲੋਕਾਂ ਦੇ ਘਰੇ ਆਮ ਜਿਹੜੇ ਫੋਰਥ ਕਲਾਸ ਨੇ, ਕਈ ਕਈ ਜਣੇ ਕੰਮ ਕਰਦੇ ਨੇ, ਕੀ ਦੋ ਜਣੇ ਇੱਥੇ ਨਹੀਂ ਆ ਸਕਦੇ? ਦੋ ਜਣੇ ਇੱਥੇ ਆਉਣ, ਆਇਡੈਂਟੀ ਕਾਰਡ ਵੇਖਣ, ਉਹਨਾਂ ਦਾ ਆਇਡੈਂਟੀ ਪ੍ਰੂਫ ਦੇਖਣ, ਉਹਨੂੰ ਰਾਤ ਕਟਾਉਣ, ਅਗਲਾ ਅਗਲੀ ਆਪਣੇ ਜਾਵੇ ਜਿੱਥੇ ਉਹਨੂੰ ਆਉਣਾ ਜਾਣਾ ਹੁੰਦਾ। ਪਰ ਇਹ ਲੁਕੋ ਕੇ ਇੱਥੇ ਬਣਾਇਆ ਗਿਆ, ਇਹਦੇ ਉੱਤੇ ਕਰੋੜਾਂ ਰੁਪਇਆ ਖਰਚ ਹੋਇਆ, ਕਰੋੜਾਂ ਰੁਪਇਆਂ ਦੀ ਇਹ ਜ਼ਮੀਨ ਹੈ। ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਮੈਂ ਤੁਹਾਡੇ ਚੈਨਲ ਰਾਹੀਂ ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਕਮੇਟੀ ਦੇ ਈਓ ਨੂੰ ਕਹੇ ਵੀ ਆਹ ਕੀ ਹੋਇਆ ਪਿਆ, ਆਹ ਜਿੰਦਾ ਲਾਉਣ ਦੀ ਬਜਾਏ ਵੈਲਡਿੰਗ ਕਿਉਂ ਹੋਈ ਪਈ ਹੈ, ਕਾਰਨ ਕੀ ਹੈ? ਇਹ ਗੱਲ ਨਹੀਂ ਹੈ, ਜੇ ਅਸੀਂ ਕਣਕ ਬੀਜਦੇ ਆ, ਇਹ ਥੋੜ੍ਹਾ ਹੀ ਵੀ ਕਣਕ ਦੇ ਵਿੱਚ ਜਿਹੜੀ ਕਾਲੀਆਂ ਦੀ ਉੱਗੀ ਹੁੰਦੀ ਹੈ, ਉਹਦੀ ਜਗ੍ਹਾ ਅਸੀਂ ਸਾਰੀ ਕਣਕ ਹੀ ਵੱਢ ਦਈਏ, ਖਰਾਬ ਕਰ ਦਈਏ, ਅਸੀਂ ਵਿੱਚੋਂ ਵਿੱਚੋਂ ਚੁੱਕ ਦਿਆਂਗੇ। ਮੰਨ ਲਈ ਗੱਲ ਵੀ ਕਿਸੇ ਨੇ ਕੋਈ ਸ਼ਰਾਰਤ ਕਰੀ ਹੋਊ, ਪਰ ਇਹ ਥੋੜ੍ਹੇ ਵੀ ਇਹਨੂੰ ਆ ਕੇ ਵੈਲਡਿੰਗ ਕਰ ਦੇਣੀ। ਆਮ ਲੋਕ ਕਿੱਧਰ ਜਾਣ, ਬੇਸਹਾਰਾ ਲੋਕ ਕਿੱਧਰ ਜਾਣ? ਇਸ ਠੰਡ ਦੀਆਂ ਕਹਿਰ ਦੀਆਂ ਰਾਤਾਂ ਦੇ ਵਿੱਚ ਜਦੋਂ ਆਉਂਦੇ ਨੇ ਇੱਥੋਂ ਬੱਸ ਸਟੈਂਡ ਤੋਂ ਰਿਕਸ਼ਾ ਲੈ ਕੇ ਵੀ ਉੱਥੇ ਰਾਤ ਕੱਟਾਂਗੇ, ਬੇਸਹਾਰਿਆਂ ਲਈ ਸਹਾਰਾ ਬਣਿਆ ਹੋਇਆ ਹੈ, ਸਭ ਪ੍ਰਸ਼ਾਸਨ ਨੇ ਬਣਾਇਆ ਹੈ।
ਸਰਕਾਰ ਨੇ ਬਣਾਇਆ, ਰਾਤ ਕੱਟਾਂਗੇ, ਇੱਥੇ ਆ ਕੇ ਉਹ ਰਿਕਸ਼ਾ ਮੋੜ ਕੇ ਲੈ ਜਾਂਦੇ ਨੇ। ਵੈਲਡਿੰਗ ਕੀਤਾ ਹੋਇਆ, ਇੱਥੇ ਕੋਈ ਪ੍ਰਬੰਧ ਨਹੀਂ ਹੈ। ਕਹਿਣ ਤੋਂ ਭਾਵ ਇਹ ਹੈ ਵੀ ਸੰਗਰੂਰ ਪ੍ਰਸ਼ਾਸਨ ਦੀ ਨਾਲਾਇਕੀ ਹੈ। ਇੰਨਾ ਲੰਮਾ ਸਮਾਂ ਹੋ ਗਿਆ, 8-9 ਸਾਲ ਹੋ ਗਏ ਇਹਨੂੰ, 8-9 ਮਹੀਨੇ ਹੋ ਗਏ ਵੀ ਆ ਵੈਲਡਿੰਗ ਹੋਈ, ਇਹਨਾਂ ਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ। ਸਰਕਾਰੀ ਪ੍ਰਾਪਰਟੀ ਨੂੰ ਵੈਲਡਿੰਗ ਕਰ ਦੇਣਾ, ਉਹਦਾ ਗੇਟ ਜਮੀ ਪੱਕੇ ਤੌਰ ਤੇ ਬੰਦ ਕਰ ਦੇਣਾ, ਮੈਂ ਕਹਿੰਦਾ ਪਰਚਾ ਹੋਣਾ ਚਾਹੀਦਾ ਜਿਨ੍ਹਾਂ ਨੇ ਵੈਲਡਿੰਗ ਕੀਤੀ ਹੈ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ ਜੇਕਰ ਕੋਈ ਪ੍ਰੋਬਲਮ ਸੀ, ਕਿਸੇ ਨੂੰ ਤਕਲੀਫ ਸੀ ਤਾਂ ਇਸ ਗੇਟ ਨੂੰ ਤਾਲਾ ਮਾਰ ਸਕਦੇ ਸੀ, ਪਰ ਸਰਕਾਰੀ ਪ੍ਰਾਪਰਟੀ ਨੂੰ ਆਖਿਰਕਾਰ ਜੋ ਗੇਟ ਨੇ ਵੈਲਡਿੰਗ ਕੀਤੀ ਕਿਸਨੇ, ਕੀ ਪ੍ਰਸ਼ਾਸਨ ਨੇ ਕੀਤੀ ਹੈ ਜਾਂ ਕਿਸੇ ਹੋਰ ਨੇ ਕੀਤੀ ਹੈ, ਇਹ ਦੇਖਣ ਵਾਲੀ ਗੱਲ ਹੋਊਗੀ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, GDS news, Sangrur.